ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਜਿਹੜਾ ਮਾਰਿਆ ਗਿਆ ਬੱਚਾ, ਉਹ ਮੇਰਾ ਭਤੀਜਾ ਸੀ, ਛੋਟੇ ਭਾਈ ਦਾ ਲੜਕਾ ਸੀ। ਸੰਦੀਪ ਸਿੰਘ ਦੀਪੂ ਉਹਦਾ ਨਾਮ ਹੈ। ਇਹ ਨਜਾਇਜ਼ ਸੰਬੰਧ ਸੀ ਇਹ ਬੰਦੇ ਨਾਲ, ਇਹ ਜਿਹੜਾ ਮੁੰਡਾ ਫੜਿਆ ਉਹ।
ਕਿਹਦੇ?
ਰਣਜੀਤ ਕੌਰ ਦੇ, ਉਹ ਮੁੰਡੇ ਦੀ ਮਾਂ ਦੇ।
ਅੱਛਾ, ਤੁਹਾਡੀ ਕੀ ਲੱਗਦੀ?
ਮੇਰੀ ਭਰਜਾਈ ਛੋਟੀ।
ਠੀਕ ਹੈ।
ਉਹ ਮੁੰਡਾ ਡੱਕਦਾ ਸੀ ਸਾਡੇ ਨਾਲ, ਵੈਸੇ ਹੁਣ ਬੋਲਣ ਨਹੀਂ ਸੀ ਇਹਦਾ। ਮੁੰਡਾ ਡੱਕਦਾ ਸੀ ਤੇ ਇਹ ਡੱਕੀ ਨਹੀਂ ਰਹੀ। ਮੁੰਡੇ ਨੇ ਇੱਕ ਦੋ ਵਾਰੀ ਕਿਤੇ ਤਾਂ ਟੱਕ ਕੀਤਾ, ਬੋਲਿਆ ਬਾਲਿਆ, ਇਹਨਾਂ ਨੂੰ ਗਾਲਾਂ ਵੀ ਕੱਢੀਆਂ ਤੇ ਇਹਨਾਂ ਨੇ ਸਲਾਹ ਕੀਤੀ ਤੇ ਉਹਨੂੰ ਮਾਰ ਛੱਡਿਆ।
ਕਿੰਨੀ ਉਮਰ ਸੀ ਉਸ ਵੇਲੇ ਮੁੰਡੇ ਦੀ?
ਉਹ 12 13 ਸਾਲ ਦੇ।
ਤੇ ਕਿੱਦਾਂ ਸ਼ੱਕ ਪਿਆ ਫਿਰ ਤੁਹਾਨੂੰ ਸਾਰਾ?
ਇਹ 2-3 ਮਹੀਨੇ ਲੱਭਾ ਨਹੀਂ ਮੈਨੂੰ ਤੇ ਮੈਂ ਪੁੱਛਿਆ, ਮੈਂ ਕਿੱਥੇ ਗਿਆ?
ਠੀਕ ਹੈ।
ਇਹ ਆਂਦੀ ਕੰਮ ਤੇ ਘੱਲਿਆ ਪੁਣੇ।
ਠੀਕ ਹੈ।
3 ਮਹੀਨੇ ਪੁੱਛਦਾ ਹੀ ਰਿਹਾ ਮੈਂ, ਨਹੀਂ ਦੱਸਿਆ ਨਾ, ਫਿਰ ਮੈਂ ਰਬੜ ਦਿੱਤੀ।
ਠੀਕ ਹੈ।
ਹਾਂਜੀ।
ਅੱਜ ਕਿੰਨੇ ਸਾਲਾਂ ਬਾਅਦ ਫਿਰ ਇਹ ਕਾਬੂ ਆਇਆ?
ਇਹ 12 ਸਾਲ ਹੋ ਗਏ ਸਾਹਿਬ, ਆਹ 10ਵੇਂ ਮਹੀਨੇ ਜਾ ਕੇ 12 ਸਾਲ ਹੋ ਜਾਣੇ।
ਮਤਲਬ ਫਿਰ ਜੇ ਕਹਿ ਲਿਆ ਜਾਵੇ ਉਹ ਕਹਾਵਤ ਸੱਚੀ ਹੋ ਗਈ ਕਿ
ਆਹ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆ। ਉਹਨੂੰ ਕਿਸੇ ਫੜਾਇਆ ਵੀ ਨਹੀਂ, ਆਪੇ ਹੀ ਮਰ ਗਏ ਨੇ, ਆਪੇ ਹੀ ਫੜੇ ਗਏ ਨੇ ਹਿਸਾਬ ਨਾਲ। ਮੈਂ ਤਾਂ ਫਿਰਨ ਜੋਗਾ ਨਹੀਂ ਹਾਂ ਤੇ ਆਪੇ ਹੀ ਇਹਨਾਂ ਦਾ ਅੱਗੇ ਆ ਗਿਆ ਪਾਪ।
ਕੀ ਸਮਝਦੇ ਹੋ, ਕਲਯੁਗ ਦਾ ਦੌਰ ਆ, ਇੱਕ ਮਾਂ ਨੇ ਪੁੱਤ ਹੀ ਮਾਰਤਾ ਆਪਣਾ?
ਉਹ ਤੇ ਹੁਣ ਸਮਝਣਾ ਕੀ ਹੈ ਜੀ, ਪਤਾ ਹੀ ਹੈ ਜੋ ਹੈ ਬਣ ਗਿਆ, ਜੋ ਮਾੜਾ ਮਾੜਾ ਹੀ ਹੈ, ਮਾੜਾ ਦਾ ਰਿਜ਼ਲਟ ਮਾੜਾ ਹੀ ਰਹਿਣਾ।
ਤੁਹਾਡੇ ਭਰਾ ਦੀ ਵੱਡੇ ਦੀ ਜਦੋਂ ਨਾਲ ਵਿਆਹੀ ਸੀ, ਉਹਨਾਂ ਦੀ ਕਿੱਦਾਂ ਮੌਤ ਹੋਈ ਸੀ?
ਉਹ ਤਾਂ ਬਿਮਾਰ ਹੋ ਕੇ ਮਰਿਆ ਸੀ।
ਅੱਛਾ।
ਨਾ ਸ਼ੂਗਰ ਹੋ ਗਈ। ਛੋਟਾ ਹੀ ਭਰਾ, ਹੱਥੀਂ ਪਾਲਿਆ ਸੀ ਮੈਂ, ਵੱਡਾ ਨਹੀਂ। ਤੇ ਉਹ ਤੇ ਗਿੱਤਰੇ ਵਿਚਾਰਾ ਮਰ ਗਿਆ।
ਕਿੱਥੋਂ ਫੜ ਕੇ ਲਿਆਂਦਾ ਫਿਰ ਇਹਨਾਂ ਨੂੰ ਹੁਣ?
ਹੁਣ ਤੇ ਇਹਨਾਂ ਨੂੰ ਜਲੰਧਰੋਂ ਫੜਿਆ ਮੇਰੇ ਖਿਆਲ ਨਾਲ। ਮੁੰਡਾ ਇੱਥੋਂ ਦਾ ਹੀ ਹੈ, ਸਤਨਾਮ ਸਿੰਘ ਬਿਹਾਰੀ ਆਂਦੇ।
ਪਿੰਡ ਦਾ ਹੀ?
ਹਾਂ, ਪਿੰਡ ਦਾ ਹੀ ਆ।
ਇਹ ਜਗ੍ਹਾ ਜਿੱਥੇ ਨੱਪਿਆ ਗਿਆ, ਇਹ ਜਗ੍ਹਾ ਕਿੱਥੇ ਦੀ ਆ, ਕੀ ਸੀ ਇੱਥੇ ਪਹਿਲਾਂ?
ਜਗ੍ਹਾ ਇਹ ਸਾਡਾ ਘਰ ਹੀ ਹੈ ਜੀ।
ਅੱਛਾ।
ਹਾਂ, ਮੈਂ ਵੀ ਇੱਥੇ ਪਹਿਲਾਂ ਰਹਿੰਦਾ ਰਿਹਾ।
ਠੀਕ ਹੈ।
ਅਸੀਂ ਦੋਵੇਂ ਭਰਾ ਇੱਥੇ ਹੀ ਰਹਿੰਦੇ ਸੀ। ਮਾੜੇ ਜਿਹੇ ਅਸੀਂ ਗੁੱਸੇ ਗੁੱਸੇ ਹੋਏ ਤੇ ਮੈਂ ਆਹ ਥਾਂ ਲੈ ਕੇ ਤੇ ਵੱਖਰਾ ਛੱਤ ਲਿਆ।
ਠੀਕ ਹੈ।
ਤੇ ਇਹ ਸਾਡੀ ਮਾਂ ਦਾ ਘਰ ਸੀ, ਆ ਮਾਂ ਨੂੰ ਬੈਠ ਪਾ ਕੇ ਦਿੱਤੀ, ਮਾਂ ਇੱਥੇ ਰਹਿੰਦੀ।
ਠੀਕ ਹੈ। ਜਦੋਂ ਨਜਾਇਜ਼ ਸੰਬੰਧ ਬਣੇ ਭਰਜਾਈ ਦੇ ਇਸ ਮੁੰਡੇ ਦੇ ਨਾਲ, ਉਦੋਂ ਭਰਜਾਈ ਦੀ ਕਿੰਨੀ ਉਮਰ ਹੋਏਗੀ ਤੇ ਮੁੰਡੇ ਦੀ ਕਿੰਨੀ ਉਮਰ ਸੀ?
ਉਮਰ ਦਾ ਤੇ ਇਹਨਾਂ ਦਾ ਹੁਣ ਨਹੀਂ ਨਾ ਪਤਾ ਸਾਨੂੰ, ਉਮਰ ਇਹਨਾਂ ਦੀ ਕਿੰਨੀ ਹੈ ਤੇ ਕਿੰਨੀ ਨਹੀਂ, ਪਰ ਇਹ ਹੈ ਤਾਂ ਗਲਤ ਹੀ ਜੋ ਕੁਛ ਵੀ ਆਇਆ ਸੀ। ਜੇ ਹੋਇਆ ਵੀ ਇਸ ਸੰਬੰਧ ਤੇ ਚਲੇ ਜਾਂਦੇ, ਮੁੰਡਾ ਤੇ ਨਾ ਮਾਰਦੇ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ।
ਕਿਸ ਤਰੀਕੇ ਦਾ?
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਜੀਤ ਕੌਰ।
ਜੀਤ ਕੌਰ ਜੀ, ਕਿੰਨੀ ਉਮਰ ਆ ਆਪਣੀ?
60 ਸਾਲ।
ਤੇ ਇਹ ਕੀ ਭਾਣਾ ਵਾਪਰ ਗਿਆ? ਕਿਉਂ ਆਪਣੇ ਪੁੱਤ ਨੂੰ ਮਾਰ ਕੇ ਤੁਸੀਂ ਏਦਾਂ?
ਉਹ ਜ਼ਬਰਦਸਤੀ ਕਰਦਾ ਹੁੰਦਾ, ਕੰਧਾਂ ਟੱਪਦਾ।
ਹੈਂ?
ਜ਼ਬਰਦਸਤੀ ਕਰਕੇ ਆਉਂਦਾ ਹੁੰਦਾ, ਕੰਧਾਂ ਟੱਪ।
ਜ਼ਬਰਦਸਤੀ ਕਿਉਂ ਕਰਦਾ ਹੈ?
ਐਵੇਂ ਹੀ, ਇੱਥੇ ਮੁੰਡਿਆਂ ਨੂੰ ਵੀ ਪਤਾ ਹੀ ਆ। ਇਹਨੂੰ ਮਰਵਾਇਆ ਇਹਦੇ ਇੱਕ ਦੋ ਵਾਰੀ।
ਜਿਹਦੇ ਨਾਲ ਰਲ ਕੇ ਤੁਸੀਂ ਮਾਰਿਆ, ਉਹਦੇ ਨਾਲ ਕੀ ਸੰਬੰਧ ਸੀ ਤੁਹਾਡਾ?
ਸਬੰਧ ਸਾਡਾ ਏਦਾਂ ਕੋਈ ਵੀ ਨਹੀਂ, ਇਹ ਜ਼ਬਰਦਸਤੀ ਆਉਂਦਾ ਸਾਡੇ ਘਰ।
ਇਹ ਮੁੰਡਾ?
ਹਾਂ, ਇਹਨੂੰ ਬੜੀ ਵਾਰ ਡੱਕਿਆ ਹੈ।
ਅੱਛਾ,
ਹਾਂਜੀ।
ਮੁੰਡਾ ਕੁਮਾਰ।
ਤੇ ਫਿਰ ਆਪਣਾ ਮੁੰਡਾ ਕਿਉਂ ਮਾਰਤਾ ਤੁਸੀਂ?
ਇਹਨੇ ਮਾਰਿਆ ਆਣ ਕੇ ਰਾਤ 12 ਦਾ 10 11 ਵਜੇ।
ਅੱਛਾ,
ਹਾਂ,
ਭਗੌੜੇ ਤੁਸੀਂ ਦੋਵੇਂ ਹੋਏ।
ਭਗੌੜੇ ਤੇ ਤੁਸੀਂ ਦੋਵੇਂ
ਭਗੌੜੇ ਤੇ ਫਿਰ ਮੈਨੂੰ ਇਹਨੇ ਕਿਹਾ ਵੀ ਤੂੰ ਭਗੌੜੇ ਹੋ ਜਾ। ਫਿਰ ਉੱਥੇ ਜਿੱਥੇ ਰਹਿੰਦਾ ਰਿਹਾ, ਵੱਡੇ ਮੁੰਡੇ ਨੂੰ ਮਾਰ ਦੇਣ ਲੱਗਾ, ਫਿਰ ਕੱਢਿਆ।
ਹਾਂ। ਕਿੰਨੇ ਸਾਲ ਤੋਂ ਭਗੌੜੇ?
ਉਹ 14 ਕੁ ਸਾਲ ਹੋ ਗਏ ਆ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹੂੰ।
ਸਜ਼ਾ ਵੀ।
ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
15 ਕੁ ਸਾਲ, 14 15
ਤੇ ਰਹਿਮ ਨਹੀਂ ਆਇਆ ਮਨ ਤੇ? 15 ਸਾਲ ਦਾ ਬੱਚਾ ਆਪਣਾ ਹੀ ਜੰਮਿਆ ਤੁਸੀਂ ਮਾਰ ਰਹੇ ਹੋ। ਹਾਂਜੀ, ਰਹਿਮ ਨਹੀਂ ਆਇਆ ਮਨ 'ਚ? ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ ਕਿ ਇਸ਼ਕ ਛਾਇਆ ਸੀ ਉਦੋਂ?
ਗਲਤੀ ਹੋ ਗਈ।
ਹੈਂ, ਹੁਣ ਤੁਸੀਂ ਗਲਤੀ ਮੰਨ ਰਹੇ ਹੋ, ਗਲਤੀ ਹੋ ਗਈ, ਉਦੋਂ ਨਹੀਂ ਗਲਤੀ ਮਹਿਸੂਸ ਹੋਈ?
ਇਹ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਕਿ ਜਿਹੜੇ ਪੀਓ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਦੇ ਸਬੰਧ ਦੇ ਵਿੱਚ ਹੀ ਅਸੀਂ ਇਸੇ ਜਿਹੜੇ ਸਾਡੇ ਪੀਓ ਦੀ ਲਿਸਟ ਸੀ ਉਹਨਾਂ ਨੂੰ ਚੱਕ ਕੇ ਇਹਨਾਂ ਦੇ ਉੱਤੇ ਕਾਫੀ ਜਿਹੜੀ ਹੈ ਮਿਹਨਤ ਕਰਨੀ ਪਈ, ਨਾਲ ਸਪੈਸ਼ਲ ਬ੍ਰਾਂਚ ਨੂੰ ਨਾਲ ਲੈ ਕੇ ਕਦੀ ਇਹਨਾਂ ਨੂੰ ਲੱਭਦੇ ਰਹੇ, ਪਰ ਸਾਨੂੰ ਫਿਰ ਬੰਦੇ ਮੁਖਬਰ ਨੇ ਦੱਸਿਆ ਕਿ ਵੀ ਉਹ ਕਦੀ ਕਦਾਈ ਪਿੰਡ ਆਉਂਦਾ ਆ। ਫਿਰ ਅਸੀਂ ਉਸੇ ਹੀ ਕੜੀ ਦੇ ਵਿੱਚ ਉਹਨੂੰ ਲੱਭਦੇ ਲੱਭਦਿਆਂ ਸਾਨੂੰ ਦੱਸਿਆ ਕਿ ਵੀ ਹੁਣ ਫਲਾਣੀ ਜਗ੍ਹਾ ਤੇ ਖਲੋਤੇ ਆ। ਫਿਰ ਇਹਨਾਂ ਦੋਨਾਂ ਨੂੰ ਅਸੀਂ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਦੌਰਾਨੇ ਪੁੱਛਗਿੱਛ ਫਿਰ ਪਹਿਲਾਂ ਉਹਨਾਂ ਨੇ ਕੋਈ ਦੱਸਿਆ ਨਹੀਂ ਸਾਨੂੰ ਵੀ ਅਸੀਂ ਯੂਪੀ ਛੱਡ ਆਏ ਕਿਸੇ ਜਗ੍ਹਾ ਤੇ। ਫਿਰ ਜਦੋਂ ਅਸੀਂ ਉੱਥੇ ਚੱਲੇ, ਫਿਰ ਉਹਨੇ ਸਖਤੀ ਨਾਲ ਪੁੱਛਿਆ, ਫਿਰ ਉਹਨੇ ਦੱਸਿਆ ਕਿ ਵੀ ਅਸੀਂ ਉਹਦਾ ਗਲਾ ਘੁੱਟ ਕੇ ਜਿਹੜਾ ਆ ਉਦੋਂ ਹੀ ਮਾਰ ਦਿੱਤਾ ਸੀਗਾ ਜਨਵਰੀ ਮਹੀਨੇ 14 ਚ।
ਤੇ ਸਰ ਇਹ ਜਲੰਧਰ ਵਗੈਰਾ ਵੀ ਰਹਿੰਦੇ ਰਹੇ ਕਹਿੰਦੇ ਭਗੌੜਾ?
ਇਹ ਜਲੰਧਰ ਵੀ ਰਹਿੰਦੇ ਰਹੇ, ਰਾਜਸਥਾਨ ਵੀ ਰਹਿੰਦੇ ਰਹੇ, ਅਲੱਗ-ਅਲੱਗ ਜਗ੍ਹਾ ਤੇ ਕੰਮ ਲੇਬਰ ਦਾ ਕਰਦਾ ਰਿਹਾ ਤੇ ਇੱਕ ਦੋਨੋਂ ਇਕੱਠੇ ਰਹਿੰਦੇ ਰਹੇ।
ਤੇ ਇਹ ਜਗ੍ਹਾ ਜਿੱਥੇ ਨੱਪਿਆ, ਇਹ ਇਹਨਾਂ ਦੀ ਆਪਣੀ ਜਗ੍ਹਾ?
ਇਹ ਇਹਨਾਂ ਦੀ ਆਪਣੀ ਘਰ ਦੀ ਜਗ੍ਹਾ ਸੀ ਉਹਦੀ ਜੀ।
ਠੀਕ। ਤੇ ਇਹ ਉਸ ਵੇਲੇ ਉਮਰ ਕਿੰਨੀ ਸੀ ਬੱਚੇ ਦੀ?
ਉਸ ਵੇਲੇ ਬੱਚੇ ਦੀ ਉਮਰ ਜਿਹੜੀ ਹੈਗੀ 14 ਸਾਲ ਦੀ ਸੀ।
ਸਾਲ 2014 ਦੇ ਵਿੱਚ ਨਾ ਇੱਕ ਲੜਕਾ ਸੰਦੀਪ ਸਿੰਘ ਗਾਇਬ ਹੁੰਦਾ ਹੈ ਤੇ ਉਹਦੇ ਤਾਏ ਨੇ ਸਾਡੇ ਕੋਲ ਪਰਚਾ ਦਰਜ ਕਰਾਇਆ 42/14 ਸ਼੍ਰੀ ਹਰਗੋਬਿੰਦਪੁਰ ਵਿਖੇ ਇਹ ਪਰਚਾ ਦਰਜ ਹੋਇਆ 364 34 ਆਈਪੀਸੀ ਦੇ ਤਹਿਤ ਕਿ ਮਾਰ ਦੇਣ ਦੀ ਨੀਅਤ ਨਾਲ ਮੇਰੇ ਭਤੀਜੇ ਨੂੰ ਰਣਜੀਤ ਕੌਰ, ਜੋ ਕਿ ਇਹਦੀ ਭਰਜਾਈ ਸੀਗੀ, ਤੇ ਨਾਲ ਸਤਨਾਮ ਸਿੰਘ ਸੱਤਾ, ਜੋ ਵੀ ਇਸੇ ਖੋਜਕੀਪੁਰ ਪਿੰਡ ਦਾ ਹੀ ਹੈਗਾ, ਇਹਨਾਂ ਦੋਵਾਂ ਨੇ ਜਿਨ੍ਹਾਂ ਦੇ ਵਿੱਚ ਨਜਾਇਜ਼ ਸੰਬੰਧ ਸੀ ਤੇ ਇਹਨਾਂ ਨੇ ਉਹਨੂੰ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਹੈ ਜਾਂ ਉਹਨੂੰ ਮਾਰਨ ਦੀ ਨੀਅਤ ਨਾਲ ਗਾਇਬ ਕੀਤਾ ਹੋਇਆ ਹੈ। ਤੇ ਉਹਦੇ ਤਹਿਤ ਪਰਚਾ ਰਜਿਸਟਰਡ ਹੋਇਆ। ਉਸ ਤੋਂ ਬਾਅਦ ਪੁਲਿਸ ਰੇਡ ਕਰਦੀ ਰਹੀ ਤੇ ਇਹ ਦੋਨੇ ਜਣੇ ਗਾਇਬ ਹੋ ਗਏ ਸੀ ਇੱਥੋਂ। ਫਿਰ ਇਹ ਬਾਅਦ 'ਚੋਂ ਪੀਓ ਬਣ ਗਏ। 11 ਸਾਲਾਂ ਬਾਅਦ ਅੱਜ ਮਾਣਯੋਗ DIG border range doctor Nanak Singh ji IPS ਔਰ ਐਸਐਸਪੀ ਸੁਹੇਲ ਕਾਸਿਮ ਮੀਰ, ਸਾਡੇ ਬਟਾਲਾ ਦੇ ਐਸਐਸਪੀ ਸਾਹਿਬ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਪੁਲਿਸ ਨੂੰ ਇਹ ਹੈਗਾ ਸੀ ਇੱਕ ਮੁਹਿੰਮ ਤੇ ਸ਼ੁਰੂ ਕੀਤੀ ਹੋਈ ਸੀ ਕਿ ਜਿਹਦੇ ਵਿੱਚ ਅਸੀਂ ਪੀਓਸ ਨੂੰ ਅਰੈਸਟ ਕਰ ਰਹੇ ਸੀ ਤੇ ਉਹਦੇ ਤਹਿਤ ਅਸੀਂ ਆ ਦੋ ਇਹਨਾਂ ਦੋਨਾਂ ਨੂੰ, ਰਣਜੀਤ ਸਿੰਘ ਔਰ ਸਤਨਾਮ ਸਿੰਘ ਸੱਤਾ, ਦੋਨਾਂ ਨੂੰ ਅਸੀਂ ਅਰੈਸਟ ਕੀਤਾ ਇਸ ਮੁਕੱਦਮੇ ਤੇ ਦੌਰਾਨੇ ਪੁੱਛਗਿੱਛ ਇਹਨਾਂ ਨੇ ਉਸ ਮੁੰਡੇ ਬਾਰੇ ਇਹ ਦੱਸਿਆ ਕਿ ਕਿਉਂਕਿ ਇਹਨਾਂ ਦੇ ਆਪਸ ਵਿੱਚ ਨਜਾਇਜ਼ ਰਿਲੇਸ਼ਨ ਸੀ, ਕਿਉਂਕਿ ਇਹ ਜਿਹੜੀ ਰਣਜੀਤ ਕੌਰ ਸੀ, ਇਹਦਾ ਘਰ ਵਾਲਾ ਜਿਹੜਾ ਸੀ ਗੁਰਮੁਖ ਸਿੰਘ, ਉਹ ਫੌਜ ਦੇ ਵਿੱਚ ਸੀ ਤੇ ਉਹਦੀ 2010 ਦੇ ਵਿੱਚ ਡੈਥ ਹੋ ਗਈ ਸੀਗੀ ਤੇ ਬਾਅਦ ਦੇ ਵਿੱਚ ਇਹਦੇ ਰਿਲੇਸ਼ਨ ਇਹਦੇ ਨਾਲ ਬਣ ਗਏ ਸੀਗੇ ਸਤਨਾਮ ਸਿੰਘ ਸੱਤਾ, ਜੋ ਕਿ ਉਸ ਟਾਈਮ ਤੇ 23 ਸਾਲ ਦਾ ਸੀ ਤੇ ਰਣਜੀਤ ਕੌਰ ਉਸ ਟਾਈਮ ਤੇ 49 50 ਸਾਲ ਦੀ ਹੋਈ ਸੀਗੀ ਤੇ ਇਹਨਾਂ ਦੇ ਆਪਸ ਦੇ ਵਿੱਚ ਰਿਲੇਸ਼ਨ ਹੋ ਗਏ ਔਰ ਉਹ ਹਵਸ 'ਚ ਅੰਨੇ ਹੋ ਕੇ ਇਹ ਇੱਕ ਮਾਂ ਨੇ ਆਪਣੇ ਹੀ ਪੁੱਤ ਨੂੰ, ਕਿਉਂਕਿ ਉਹ ਇਤਰਾਜ਼ ਕਰਦਾ ਸੀ ਇਹਨਾਂ ਦੇ ਰਿਲੇਸ਼ਨ ਤੇ, ਉਹ ਹੈ 13 14 ਸਾਲਾਂ ਦਾ ਸੀ ਸਾਰਾ, ਤੇ ਇਹਨਾਂ ਨੇ ਉਹਦਾ ਗਲ ਘੁੱਟ ਕੇ ਮਾਰਤਾ। ਤੇ ਇੱਥੇ ਹੀ ਇਹ ਘਰ ਸੀਗਾ ਉਹਦਾ ਜਿੱਥੇ ਅਸੀਂ ਹੁਣ ਆਏ ਆ ਤੇ ਇੱਥੇ ਹੀ ਉਹਨੇ ਵਿਹੜੇ ਦੇ ਵਿੱਚ ਉਹਨੂੰ ਦੱਬ ਦਿੱਤਾ ਸੀਗਾ। ਅੱਜ ਅਸੀਂ ਉਹਨਾਂ ਦੀ ਲਾਸ਼ ਬਰਾਮਦ ਕਰਨ ਆਏ ਆ ਬੇਟੇ ਦੀ।